ਉਤਪਤ ਦੀ ਕਿਤਾਬ ਇਹ ਬਾਈਬਲ ਦੀ ਪਹਿਲੀ ਕਿਤਾਬ ਹੈ ਅਤੇ ਇਸ ਦੀ ਕਹਾਣੀ ਦੋ ਮੁੱਖ ਭਾਗਾਂ ਵਿੱਚ ਵੰਡੀ ਹੋਈ ਹੈ। ਪਹਿਲਾ ਭਾਗ ਇਸ ਦੇ 1 ਤੋਂ 11 ਅਧਿਆਏ ਹਨ, ਜੋ ਪਰਮੇਸ਼ਵਰ ਅਤੇ ਸਾਰੇ ਜਗਤ ਦੀ ਕਹਾਣੀ ਦੱਸਦੇ ਹਨ, ਅਤੇ ਫਿਰ ਅਧਿਆਏ 12 ਤੋਂ 50 ਹਨ, ਜੋ ਪਹਿਲਾਂ ਪਰਮੇਸ਼ਵਰ ਅਤੇ ਸਿਰਫ ਇੱਕ ਮਨੁੱਖ ਅਬਰਾਹਮ ਅਤੇ ਫਿਰ ਉਸ ਦੇ ਪਰਿਵਾਰ ਦੀ ਕਹਾਣੀ ਦੇ ਆਲੇ-ਦੁਆਲੇ ਕੇਂਦਰਿਤ ਰਹਿੰਦੇ ਹਨ। 12 ਅਧਿਆਏ ਦੀ ਸ਼ੁਰੂਆਤ ਵਿੱਚ ਇਹ ਦੋਵੇਂ ਭਾਗ ਕਹਾਣੀ ਦੀ ਕੜੀ ਨਾਲ ਜੁੜ ਜਾਂਦੇ ਹਨ। ਇਹ ਰੂਪਰੇਖਾ ਸਾਨੂੰ ਪੁਸਤਕ ਦੇ ਪੂਰੇ ਸੰਦੇਸ਼ ਨੂੰ ਸਮਝਣ ਦਾ ਸੰਕੇਤ ਦਿੰਦੀ ਹੈ ਅਤੇ ਪੂਰੀ ਬਾਈਬਲ ਦੀ ਕਹਾਣੀ ਨਾਲ ਸਾਡੀ ਜਾਣ-ਪਛਾਣ ਕਰਾਉਂਦੀ ਹੈ। ਇਸ ਕਿਤਾਬ ਦੀ ਸ਼ੁਰੂਆਤ ਪਰਮੇਸ਼ਵਰ ਦੁਆਰਾ ਬਾਈਬਲ ਦੇ ਦੂਜੇ ਵਾਕ ਵਿੱਚ ਵਰਣਿਤ ਵਿਵਸਥਾ ਅਤੇ ਅਧਿਕਾਰ ਨੂੰ ਆਪਣੇ ਹੱਥਾਂ ਵਿੱਚ ਲੈਣ ਅਤੇ ਉਸ ਵਿੱਚੋਂ ਵਿਵਸਥਾ ਅਤੇ ਸੁੰਦਰਤਾ ਅਤੇ ਭਲਾਈ ਬਾਹਰ ਲਿਆਉਣ ਨਾਲ ਹੁੰਦੀ ਹੈ। ਉਹ ਇੱਕ ਅਜਿਹੀ ਦੁਨੀਆ ਬਣਾਉਂਦਾ ਹੈ ਜਿੱਥੇ ਜੀਵਨ ਵੱਧ ਫੁੱਲ ਸਕੇ ਅਤੇ ਪਰਮੇਸ਼ਵਰ ਮਨੁੱਖਾਂ ਜਾਂ ਇਬਰਾਨੀ ਵਿੱਚ ਆਦਮ ਕਹੇ ਜਾਣ ਵਾਲੇ ਪ੍ਰਾਣੀਆਂ ਨੂੰ ਬਣਾਉਂਦਾ ਹੈ। ਉਹ ਉਹਨਾਂ ਨੂੰ ਆਪਣੇ ਸਰੂਪ ਤੇ ਬਣਾਉਂਦਾ ਹੈ, ਜਿਸ ਦਾ ਸਬੰਧ ਪਰਮੇਸ਼ਵਰ ਦੇ ਸੰਸਾਰ ਵਿੱਚ ਉਹਨਾਂ ਦੀ ਭੂਮਿਕਾ ਅਤੇ ਉਦੇਸ਼ ਦੇ ਨਾਲ ਹੈ। ਮਨੁੱਖਾਂ ਨੂੰ ਇਸ ਸੰਸਾਰ ਵਿੱਚ ਪਰਮੇਸ਼ਵਰ ਦਾ ਚਰਿੱਤਰ ਪ੍ਰਦਰਸ਼ਿਤ ਕਰਨ ਲਈ ਬਣਾਇਆ ਗਿਆ ਹੈ। ਉਹ ਪਰਮੇਸ਼ਵਰ ਦੇ ਪ੍ਰਤੀਨਿਧੀਆਂ ਦੇ ਰੂਪ ਵਿੱਚ ਉਸ ਦੇ ਸੰਸਾਰ ਤੇ ਰਾਜ ਕਰਨ ਲਈ ਨਿਯੁਕਤ ਕੀਤੇ ਗਏ ਸਨ, ਜਿਸ ਦਾ ਇਸ ਪ੍ਰਸੰਗ ਵਿੱਚ ਅਰਥ ਹੈ ਕਿ ਉਹ ਇਸ ਦੀ ਸਾਰੀ ਸਮਰੱਥਾ ਦਾ ਪ੍ਰਯੋਗ ਕਰਨ, ਇਸ ਦੀ ਦੇਖਭਾਲ ਕਰਨ ਅਤੇ ਇਸ ਨੂੰ ਇੱਕ ਅਜਿਹੀ ਜਗ੍ਹਾ ਬਣਾਉਣ ਜਿੱਥੇ ਹੋਰ ਵੀ ਜੀਵਨ ਵੱਧ ਸਕੇ। ਪਰਮੇਸ਼ਵਰ ਮਨੁੱਖਾਂ ਨੂੰ ਅਸ਼ੀਸ਼ ਦਿੰਦਾ ਹੈ। ਇਹ ਇਸ ਪੁਸਤਕ ਦਾ ਮੁੱਖ ਵਚਨ ਹੈ। ਉਹ ਉਹਨਾਂ ਨੂੰ ਇੱਕ ਬਾਗ ਦਿੰਦਾ ਹੈ, ਇੱਕ ਅਜਿਹੀ ਜਗ੍ਹਾ ਜਿਸ ਤੋਂ ਉਹ ਨਵੀਂ ਦੁਨੀਆ ਦਾ ਨਿਰਮਾਣ ਕਰਨਾ ਸ਼ੁਰੂ ਕਰਦੇ ਹਨ। ਹੁਣ ਮੁੱਖ ਗੱਲ ਇਹ ਸੀ ਕਿ ਇਹ ਮਨੁੱਖ ਨੇ ਚੁਣਨਾ ਸੀ ਕਿ ਉਹ ਇਸ ਨਵੇਂ ਜਗਤ ਦਾ ਨਿਰਮਾਣ ਕਿਸ ਤਰ੍ਹਾਂ ਕਰਦੇ ਹਨ। ਇਸ ਨੂੰ ਭਲੇ ਅਤੇ ਬੁਰੇ ਦੇ ਗਿਆਨ ਵਾਲੇ ਰੁੱਖ ਦੁਆਰਾ ਦਰਸਾਇਆ ਗਿਆ ਹੈ। ਹੁਣ ਤੱਕ ਪਰਮੇਸ਼ਵਰ ਨੇ ਉਹਨਾਂ ਨੂੰ ਦੱਸਿਆ ਸੀ ਕੀ ਚੰਗਾ ਹੈ ਅਤੇ ਕੀ ਚੰਗਾ ਨਹੀਂ ਹੈ, ਪਰ ਹੁਣ ਪਰਮੇਸ਼ਵਰ ਮਨੁੱਖਾਂ ਨੂੰ ਮਾਣ ਅਤੇ ਚੋਣ ਦੀ ਆਜ਼ਾਦੀ ਦੇ ਰਿਹਾ ਹੈ ਕਿ ਉਹ ਪਰਮੇਸ਼ਵਰ ਦੁਆਰਾ ਦੱਸੀ ਭਲੇ ਅਤੇ ਬੁਰੇ ਦੀ ਪਰਿਭਾਸ਼ਾ ਤੇ ਭਰੋਸਾ ਰੱਖਣਗੇ ਜਾਂ ਕਿ ਉਹ ਆਪਣੀ ਆਜ਼ਾਦੀ ਨੂੰ ਆਪਣੇ ਹੱਥਾਂ 'ਚ ਲੈ ਕੇ ਖੁਦ ਭਲੇ ਅਤੇ ਬੁਰੇ ਦਾ ਫੈਸਲਾ ਲੈਣਗੇ। ਇਹ ਸੱਚਮੁੱਚ ਇੱਕ ਵੱਡਾ ਜੋਖਿਮ ਹੈ। ਪਰਮੇਸ਼ਵਰ ਦੇ ਵਿਰੁੱਧ ਵਿਦਰੋਹ ਕਰਨਾ ਮੌਤ ਨੂੰ ਗਲੇ ਲਗਾਉਣਾ ਹੈ, ਕਿਉਂਕਿ ਤੁਸੀਂ ਆਪ ਜੀਵਨਦਾਤਾ ਤੋਂ ਦੂਰ ਜਾ ਰਹੇ ਹੋ। ਇਹ ਜੀਵਨ ਦੇ ਰੁੱਖ ਦੇ ਦੁਆਰਾ ਦਰਸਾਇਆ ਗਿਆ ਹੈ ਅਤੇ ਇਸ ਤਰ੍ਹਾਂ ਅਧਿਆਇ 3 ਵਿੱਚ ਇੱਕ ਰਹੱਸਮਈ ਕਿਰਦਾਰ, ਇੱਕ ਸੱਪ ਕਹਾਣੀ ਵਿੱਚ ਦਾਖਲ ਹੁੰਦਾ ਹੈ। ਸੱਪ ਦੀ ਇਸ ਤੋਂ ਇਲਾਵਾ ਕੋਈ ਜਾਣ ਪਛਾਣ ਨਹੀਂ ਦਿੱਤੀ ਗਈ ਹੈ ਕਿ ਇਹ ਇੱਕ ਅਜਿਹਾ ਜੀਵ ਹੈ ਜਿਸ ਨੂੰ ਪਰਮੇਸ਼ਵਰ ਨੇ ਬਣਾਇਆ ਹੈ, ਅਤੇ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਹ ਪਰਮੇਸ਼ਵਰ ਦੇ ਖਿਲਾਫ ਵਿਦਰੋਹ ਕਰਨ ਵਾਲਾ ਜੀਵ ਹੈ। ਇਹ ਮਨੁੱਖਾਂ ਨੂੰ ਵਿਦਰੋਹ ਅਤੇ ਮੌਤ ਦੀ ਵੱਲ ਲੈ ਜਾਣਾ ਚਾਹੁੰਦਾ ਹੈ। ਸੱਪ ਰੁੱਖ ਅਤੇ ਚੋਣ ਬਾਰੇ ਇੱਕ ਵੱਖਰੀ ਕਹਾਣੀ ਦੱਸਦਾ ਹੈ। ਉਹ ਕਹਿੰਦਾ ਹੈ ਕਿ ਤੁਸੀਂ ਭਲੇ ਅਤੇ ਬੁਰੇ ਦਾ ਗਿਆਨ ਪਾ ਕੇ ਤੁਸੀਂ ਮਰੋਗੇ ਨਹੀਂ, ਪਰ ਅਸਲ ਵਿੱਚ ਤੁਸੀਂ ਜੀਵਨ ਪਾ ਕੇ ਆਪ ਵੀ ਪਰਮੇਸ਼ਵਰ ਵਰਗੇ ਬਣ ਜਾਓਗੇ। ਹੁਣ ਇਹ ਇੱਕ ਭਿਅੰਕਰ ਵਿਅੰਗ ਸੀ, ਕਿਉਂਕਿ ਅਸੀਂ ਜਾਣਦੇ ਹਾਂ ਕਿ ਮਨੁੱਖ ਪਹਿਲਾਂ ਤੋਂ ਹੀ ਪਰਮੇਸ਼ਵਰ ਜਿਹੇ ਸਨ।
ਉਹ ਪਰਮੇਸ਼ਵਰ ਦੇ ਸਰੂਪ ਨੂੰ ਦਰਸਾਉਣ ਲਈ ਬਣਾਏ ਗਏ ਸਨ, ਪਰ ਪਰਮੇਸ਼ਵਰ ਤੇ ਭਰੋਸਾ ਕਰਨ ਦੀ ਬਜਾਏ ਮਨੁੱਖ ਨੇ ਅਧਿਕਾਰ ਆਪਣੇ ਹੱਥਾਂ ਵਿੱਚ ਲੈ ਲਿਆ। ਉਹ ਆਪਣੇ ਲਈ ਭਲੇ ਅਤੇ ਬੁਰੇ ਦਾ ਗਿਆਨ ਪਾ ਲੈਂਦੇ ਹਨ ਅਤੇ ਇੱਕ ਪਲ ਵਿੱਚ ਪੂਰੀ ਕਹਾਣੀ ਕਾਬੂ ਤੋਂ ਬਾਹਰ ਹੋ ਜਾਂਦੀ ਹੈ। ਪਹਿਲਾ ਨੁਕਸਾਨ ਮਨੁੱਖੀ ਸਬੰਧਾਂ ਦਾ ਹੋਇਆ। ਨਰ ਅਤੇ ਨਾਰੀ ਨੂੰ ਅਚਾਨਕ ਅਹਿਸਾਸ ਹੁੰਦਾ ਹੈ ਕਿ ਉਹ ਕਿੰਨੇ ਕਮਜ਼ੋਰ ਹਨ। ਹੁਣ ਉਹ ਇੱਕ ਦੂਜੇ ਤੇ ਭਰੋਸਾ ਵੀ ਨਹੀਂ ਕਰ ਸਕਦੇ। ਉਹ ਕੱਪੜੇ ਬਣਾਉਂਦੇ ਹਨ ਅਤੇ ਉਹ ਆਪਣੇ ਸਰੀਰ ਨੂੰ ਇੱਕ ਦੂਜੇ ਤੋਂ ਲੁਕਾਉਂਦੇ ਹਨ। ਦੂਸਰਾ ਨੁਕਸਾਨ ਇਹ ਹੋਇਆ ਕਿ ਪਰਮੇਸ਼ਵਰ ਅਤੇ ਮਨੁੱਖਾਂ ਵਿਚਕਾਰ ਨਜ਼ਦੀਕੀ ਦਾ ਸਬੰਧ ਟੁੱਟ ਗਿਆ। ਉਹ ਭੱਜ ਕੇ ਆਪਣੇ ਆਪ ਨੂੰ ਪਰਮੇਸ਼ਵਰ ਤੋਂ ਲੁਕਾਉਂਦੇ ਹਨ। ਜੋ ਪਰਮੇਸ਼ਵਰ ਉਹਨਾਂ ਨੂੰ ਮਿਲਦਾ ਹੈ ਤਾਂ ਉਹ ਇੱਕ ਦੂਜੇ ਤੇ ਦੋਸ਼ ਲਗਾਉਣ ਲੱਗੇ ਕਿ ਕਿਸ ਨੇ ਪਹਿਲਾਂ ਆਗਿਆ ਦੀ ਉਲੰਘਣਾ ਕੀਤੀ। ਹੁਣ ਇੱਥੇ ਹੀ ਇਹ ਕਹਾਣੀ ਰੁਕ ਜਾਂਦੀ ਹੈ ਅਤੇ ਇੱਥੇ ਛੋਟੀਆਂ ਕਵਿਤਾਵਾਂ ਦੀ ਇੱਕ ਲੜੀ ਹੈ ਜਿੱਥੇ ਪਰਮੇਸ਼ਵਰ ਸੱਪ ਨੂੰ ਅਤੇ ਫਿਰ ਮਨੁੱਖਾਂ ਨੂੰ ਉਹਨਾਂ ਦੇ ਕੰਮਾਂ ਦੇ ਦੁਖਦਾਈ ਨਤੀਜੇ ਦੱਸਦਾ ਹੈ। ਪਰਮੇਸ਼ਵਰ ਪਹਿਲਾਂ ਸੱਪ ਨੂੰ ਕਹਿੰਦਾ ਹੈ ਕਿ ਉਹ ਆਪਣੀ ਸਪਸ਼ਟ ਜਿੱਤ ਦੇ ਬਾਵਜੂਦ ਹਾਰ ਅਤੇ ਮਿੱਟੀ ਖਾਣ ਦੇ ਲਈ ਠਹਿਰਾਇਆ ਗਿਆ ਹੈ। ਪਰਮੇਸ਼ਵਰ ਵਾਅਦਾ ਕਰਦਾ ਹੈ ਕਿ ਇੱਕ ਦਿਨ ਇੱਕ ਬੀਜ, ਭਾਵ ਇੱਕ ਸੰਤਾਨ ਔਰਤ ਤੋਂ ਪੈਦਾ ਹੋਵੇਗਾ, ਜੋ ਸੱਪ ਦੇ ਸਿਰ ਤੇ ਘਾਤਕ ਹਮਲਾ ਕਰੇਗਾ, ਜੋ ਕਿ ਬਹੁਤ ਵੱਡੀ ਖਬਰ ਲੱਗਦੀ ਹੈ। ਪਰ ਇਸ ਜਿੱਤ ਦੀ ਕੀਮਤ ਅਦਾ ਕਰਨੀ ਪਵੇਗੀ, ਕਿਉਂਕਿ ਜਦੋਂ ਸੱਪ ਦਾ ਸਿਰ ਕੁਚਲਿਆ ਜਾਵੇਗਾ ਤਾਂ ਉਹ ਵੀ ਉਸ ਸੰਤਾਨ ਦੀ ਅੱਡੀ ਨੂੰ ਡਸੇਗਾ। ਇਹ ਇਸ ਜ਼ਖਮੀ ਜੇਤੂ ਦਾ ਬਹੁਤ ਹੀ ਰਹੱਸਮਈ ਵਾਅਦਾ ਹੈ। ਪਰ ਹੁਣ ਤੱਕ ਦੀ ਕਹਾਣੀ ਦੇ ਪ੍ਰਵਾਹ ਵਿੱਚ ਤੁਸੀਂ ਇਸ ਨੂੰ ਪਰਮੇਸ਼ਵਰ ਦੀ ਕਿਰਪਾ ਦੇ ਕੰਮ ਵਜੋਂ ਵੇਖਦੇ ਹੋ। ਮਨੁੱਖਾਂ ਨੇ ਸਿਰਫ ਵਿਦਰੋਹ ਕੀਤਾ ਅਤੇ ਪਰਮੇਸ਼ਵਰ ਕੀ ਕਰਦਾ ਹੈ? ਉਹ ਉਹਨਾਂ ਨੂੰ ਬਚਾਉਣ ਦਾ ਵਾਅਦਾ ਕਰਦਾ ਹੈ, ਪਰ ਇਹ ਮਨੁੱਖਾਂ ਦੇ ਫੈਸਲੇ ਦੇ ਨਤੀਜਿਆਂ ਨੂੰ ਨਹੀਂ ਮਿਟਾਉਂਦਾ। ਪਰਮੇਸ਼ਵਰ ਦੱਸਦਾ ਹੈ ਕਿ ਉਹਨਾਂ ਦੇ ਵਿਦਰੋਹ ਦੇ ਕਾਰਨ ਉਹਨਾਂ ਦੇ ਜੀਵਨ ਦਾ ਹਰ ਪਹਿਲੂ ਘਰ ਵਿੱਚ ਅਤੇ ਬਾਹਰ ਦੁੱਖ ਅਤੇ ਦਰਦ ਨਾਲ ਭਰਨ ਵਾਲਾ ਹੈ। ਇਹ ਸਭ ਉਹਨਾਂ ਨੂੰ ਮੌਤ ਦੀ ਵੱਲ ਲੈ ਕੇ ਜਾ ਰਿਹਾ ਹੈ। ਇੱਥੋਂ ਕਹਾਣੀ ਹੇਠਾਂ ਦੀ ਵੱਲ ਘੁੰਮ ਕੇ ਅੱਗੇ ਵਧਦੀ ਹੈ। ਅਧਿਆਇ 3 ਤੋਂ 11 ਤੱਕ ਵਿਦਰੋਹ ਅਤੇ ਮਨੁੱਖੀ ਸਬੰਧਾਂ ਦੇ ਹਰ ਸਤਰ ਤੇ ਟੁੱਟਣ ਦੇ ਵਿਆਪਕ ਪ੍ਰਭਾਵ ਦਾ ਪਤਾ ਲੱਗਦਾ ਹੈ। ਇੱਥੇ ਦੋ ਭਰਾਵਾਂ ਦੀ ਇੱਕ ਕਹਾਣੀ ਹੈ, ਕਾਇਨ ਅਤੇ ਹਾਬਲ। ਕਾਇਨ ਆਪਣੇ ਭਰਾ ਨਾਲ ਇੰਨੀ ਈਰਖਾ ਕਰਦਾ ਹੈ ਕਿ ਉਹ ਉਸ ਨੂੰ ਮਾਰਨਾ ਚਾਹੁੰਦਾ ਹੈ ਅਤੇ ਪਰਮੇਸ਼ਵਰ ਨੇ ਉਸ ਨੂੰ ਚੇਤਾਵਨੀ ਦਿੱਤੀ ਕਿ ਉਹ ਪਰਤਾਵੇ ਵਿੱਚ ਨਾ ਆਵੇ, ਪਰ ਉਹ ਫਿਰ ਵੀ ਇਹ ਕਰਦਾ ਹੈ। ਉਹ ਖੇਤ ਵਿੱਚ ਉਸ ਦੀ ਹੱਤਿਆ ਕਰ ਦਿੰਦਾ ਹੈ। ਕਾਇਨ ਫਿਰ ਇੱਕ ਸ਼ਹਿਰ ਉਸਾਰਦਾ ਹੈ ਜਿੱਥੇ ਹਿੰਸਾ ਅਤੇ ਜ਼ੁਲਮ ਰਾਜ ਕਰਦੇ ਹਨ ਅਤੇ ਇਹ ਸਭ ਲਾਮਕ ਦੀ ਕਹਾਣੀ ਵਿੱਚ ਦਰਸਾਇਆ ਗਿਆ ਹੈ। ਉਹ ਬਾਈਬਲ ਦਾ ਪਹਿਲਾ ਮਨੁੱਖ ਹੈ ਜਿਸ ਦੀਆਂ ਇੱਕ ਤੋਂ ਜ਼ਿਆਦਾ ਪਤਨੀਆਂ ਹੋਈਆਂ। ਉਹ ਉਹਨਾਂ ਨੂੰ ਸੰਪਤੀ ਦੇ ਵਾਂਗ ਜਮ੍ਹਾਂ ਕਰਦਾ ਹੈ ਅਤੇ ਉਹ ਫਿਰ ਇੱਕ ਛੋਟਾ ਗੀਤ ਗਾਉਂਦਾ ਹੈ ਕਿ ਉਹ ਕਾਇਨ ਤੋਂ ਵੀ ਜ਼ਿਆਦਾ ਹਿੰਸਕ ਅਤੇ ਬਦਲਾ ਲੈਣ ਵਾਲਾ ਕਿਵੇਂ ਹੈ। ਇਸ ਤੋਂ ਬਾਅਦ ਸਾਨੂੰ ਪਰਮੇਸ਼ਵਰ ਦੇ ਪੁੱਤਰਾਂ ਦੀ ਇੱਕ ਅਜੀਬ ਕਹਾਣੀ ਮਿਲਦੀ ਹੈ ਜੋ ਦੁਸ਼ਟ ਸਵਰਗਦੂਤਾਂ ਦਾ ਹਵਾਲਾ ਹੋ ਸਕਦੇ ਹਨ ਜਾਂ ਉਹਨਾਂ ਪ੍ਰਾਚੀਨ ਰਾਜਿਆਂ ਦਾ ਜੋ ਦਾਅਵਾ ਕਰਦੇ ਸਨ ਕਿ ਉਹ ਦੇਵਤਿਆਂ ਦੇ ਵੰਸ਼ ਹਨ। ਅਤੇ ਲਾਮਕ ਦੀ ਤਰ੍ਹਾਂ ਉਹਨਾਂ ਨੇ ਜਿੰਨੀਆਂ ਉਹ ਚਾਹੁੰਦੇ ਸਨ ਓਨੀਆਂ ਪਤਨੀਆਂ ਨੂੰ ਰੱਖਿਆ ਅਤੇ ਉਹਨਾਂ ਨੇ ਨੈਫਲੀਅਮ ਪੁਰਾਣੇ ਮਹਾਨ ਯੋਧੇ ਪੈਦਾ ਕੀਤੇ। ਜੋ ਵੀ ਧਾਰਨਾ ਸਹੀ ਹੈ, ਮੁੱਦਾ ਇਹ ਹੈ ਕਿ ਮਨੁੱਖ ਇਸ ਤਰ੍ਹਾਂ ਦੇ ਮਹਾਨ ਰਾਜਾਂ ਦਾ ਨਿਰਮਾਣ ਕਰ ਰਹੇ ਹਨ ਜੋ ਪਰਮੇਸ਼ਵਰ ਦੀ ਸੰਸਾਰ ਨੂੰ ਹਿੰਸਾ ਅਤੇ ਇਸ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਨਾਲ ਭਰ ਰਹੇ ਸਨ। ਸਾਨੂੰ ਦੱਸਿਆ ਗਿਆ ਹੈ ਕਿ ਇਸ ਦੀ ਪ੍ਰਤੀਕਿਰਿਆ ਵਜੋਂ ਪਰਮੇਸ਼ਵਰ ਦਾ ਮਨ ਦੁੱਖ ਨਾਲ ਟੁੱਟ ਜਾਂਦਾ ਹੈ। ਮਨੁੱਖ ਆਪਣੇ ਭਲੇ ਸੰਸਾਰ ਨੂੰ ਬਰਬਾਦ ਕਰ ਰਿਹਾ ਹੈ ਅਤੇ ਉਹ ਇੱਕ ਦੂਜੇ ਨੂੰ ਵੀ ਬਰਬਾਦ ਕਰ ਰਿਹਾ ਹੈ, ਅਤੇ ਇਸ ਲਈ ਸੰਸਾਰ ਦੀ ਭਲਾਈ ਨੂੰ ਬਚਾਈ ਰੱਖਣ ਦੇ ਜਨੂੰਨ ਵਿੱਚ ਉਹ ਇੱਕ ਭਿਆਨਕ ਹੜ੍ਹ ਨਾਲ ਮਨੁੱਖ ਦੀ ਬੁਰਾਈ ਨੂੰ ਨਸ਼ਟ ਕਰ ਦਿੰਦਾ ਹੈ। ਪਰ ਉਹ ਇੱਕ ਨਿਰਦੋਸ਼ ਮਨੁੱਖ ਨੂਹ ਅਤੇ ਉਸ ਦੇ ਪਰਿਵਾਰ ਦੀ ਰੱਖਿਆ ਕਰਦਾ ਹੈ ਅਤੇ ਉਹ ਇਸ ਨੂੰ ਇੱਕ ਨਵੇਂ ਆਦਮ ਵਜੋਂ ਨਿਯੁਕਤ ਕਰਦਾ ਹੈ। ਉਹ ਈਸ਼ਵਰੀ ਅਸੀਸ ਨੂੰ ਦੁਹਰਾਉਂਦਾ ਹੈ ਅਤੇ ਉਸ ਨੂੰ ਸੰਸਾਰ ਵਿੱਚ ਜਾਣ ਦੀ ਆਗਿਆ ਦਿੰਦਾ ਹੈ। ਅਤੇ ਇਸ ਲਈ ਸਾਡੀਆਂ ਉਮੀਦਾਂ ਤਾਂ ਬਹੁਤ ਉੱਚੀਆਂ ਹਨ, ਪਰ ਫਿਰ ਨੂਹ ਵੀ ਇੱਕ ਬਾਗ ਵਿੱਚ ਅਸਫਲ ਹੋ ਜਾਂਦਾ ਹੈ। ਉਹ ਜਾ ਕੇ ਅੰਗੂਰੀ ਬਾਗ ਲਗਾਉਂਦਾ ਹੈ ਅਤੇ ਨਸ਼ੇ ਕਾਰਨ ਹੋਸ਼ ਵਿੱਚ ਨਹੀਂ ਰਹਿੰਦਾ, ਅਤੇ ਫਿਰ ਉਸ ਦੇ ਪੁੱਤਰਾਂ ਵਿੱਚੋਂ ਇੱਕ ਤੰਬੂ ਵਿੱਚ ਆਪਣੇ ਪਿਤਾ ਦੇ ਨਾਲ ਕੁਝ ਸ਼ਰਮਨਾਕ ਕਰਦਾ ਹੈ। ਅਤੇ ਇਸ ਲਈ ਇੱਥੇ ਸਾਡੇ ਕੋਲ ਆਪਣਾ ਨਵਾਂ ਆਦਮ ਹੈ ਜੋ ਕਿ ਪਹਿਲੇ ਵਾਂਗ ਨੰਗਾ ਅਤੇ ਸ਼ਰਮਿੰਦਾ ਹੈ, ਅਤੇ ਪਤਨ ਦੀ ਵੱਲ ਦਾ ਚੱਕਰ ਦੁਬਾਰਾ ਸ਼ੁਰੂ ਹੁੰਦਾ ਹੈ। ਇਹ ਸਭ ਬਾਬਲ ਸ਼ਹਿਰ ਦੀ ਉਸਾਰੀ ਦਾ ਕਾਰਨ ਬਣਦੇ ਹਨ। ਪ੍ਰਾਚੀਨ ਮਸੋਪੋਟਾਮੀਆ ਦੇ ਲੋਕ ਇਕੱਠੇ ਹੋ ਕੇ ਇਸ ਨਵੀਂ ਤਕਨੀਕ ਨੂੰ ਕੱਢਦੇ ਹਨ ਜਿਸ ਨੂੰ ਉਹ ਇੱਟ ਕਹਿੰਦੇ ਹਨ। ਹੁਣ ਉਹ ਸ਼ਹਿਰਾਂ ਅਤੇ ਵੱਡੇ ਬੁਰਜਾਂ ਨੂੰ ਤੇਜ਼ੀ ਨਾਲ ਬਣਾ ਸਕਦੇ ਸਨ ਜਿੰਨਾ ਕਿ ਪਹਿਲਾਂ ਕੋਈ ਕਦੀ ਨਹੀਂ ਕਰ ਸਕਦਾ ਸੀ। ਉਹ ਇੱਕ ਨਵੇਂ ਢੰਗ ਦਾ ਬੁਰਜ ਬਣਾਉਣਾ ਚਾਹੁੰਦੇ ਸਨ ਜੋ ਦੇਵਤਿਆਂ ਤੱਕ ਪਹੁੰਚੇ, ਤਾਂ ਕਿ ਉਹ ਆਪਣਾ ਨਾਮ ਬਣਾ ਸਕਣ। ਇਹ ਮਨੁੱਖ ਦੇ ਵਿਦਰੋਹ ਅਤੇ ਘਮੰਡ ਦੀ ਨਿਸ਼ਾਨੀ ਸੀ। ਇਹ ਬਾਗ ਦਾ ਵਿਦਰੋਹ ਸੀ ਜੋ ਹੁਣ ਵੱਧ ਗਿਆ ਸੀ। ਪਰਮੇਸ਼ਵਰ ਉਹਨਾਂ ਦੇ ਘਮੰਡ ਨੂੰ ਨੀਵਾਂ ਕਰਦਾ ਹੈ ਅਤੇ ਉਹਨਾਂ ਨੂੰ ਖਿੰਡਾ ਦਿੰਦਾ ਹੈ। ਹੁਣ ਇਹ ਕਹਾਣੀਆਂ ਇੱਕ ਅਲੱਗ ਸਮੂਹ ਹਨ, ਪਰ ਤੁਸੀਂ ਦੇਖ ਸਕਦੇ ਹੋ ਕਿ ਉਹ ਸਭ ਇੱਕੋ ਹੀ ਮੂਲ ਗੱਲ ਦੀ ਭਾਲ ਕਰ ਰਹੇ ਹਨ। ਪਰਮੇਸ਼ਵਰ ਮਨੁੱਖਾਂ ਨੂੰ ਆਪਣੇ ਸੰਸਾਰ ਦੇ ਨਾਲ ਭਲੇ ਕੰਮ ਕਰਨ ਦਾ ਮੌਕਾ ਦਿੰਦਾ ਰਿਹਾ ਅਤੇ ਮਨੁੱਖ ਇਸ ਤੋਂ ਭੱਜਦਾ ਰਿਹਾ। ਇਹਨਾਂ ਕਹਾਣੀਆਂ ਦਾ ਦਾਅਵਾ ਹੈ ਕਿ ਅਸੀਂ ਇੱਕ ਭਲੇ ਸੰਸਾਰ ਵਿੱਚ ਰਹਿੰਦੇ ਹਾਂ ਜਿਸ ਨੂੰ ਅਸੀਂ ਬੁਰਾ ਬਣਾ ਦਿੱਤਾ ਹੈ। ਅਸੀਂ ਸਾਰਿਆਂ ਨੇ ਭਲੇ ਅਤੇ ਬੁਰੇ ਨੂੰ ਆਪਣੇ ਤਰੀਕੇ ਨਾਲ ਪਰਿਭਾਸ਼ਿਤ ਕਰਨਾ ਚੁਣਿਆ ਹੈ। ਅਸੀਂ ਸਾਰੇ ਟੁੱਟੇ ਸਬੰਧਾਂ ਦੇ ਇਸ ਸੰਸਾਰ ਵਿੱਚ ਆਪਣਾ ਯੋਗਦਾਨ ਦੇ ਰਹੇ ਹਾਂ ਜੋ ਸਾਨੂੰ ਝਗੜੇ ਅਤੇ ਹਿੰਸਾ ਦੀ ਵੱਲ ਲੈ ਕੇ ਜਾ ਰਿਹਾ ਹੈ, ਜਿਸ ਦਾ ਅੰਤ ਮੌਤ ਹੈ। ਪਰ ਇੱਕ ਆਸ ਹੈ। ਪਰਮੇਸ਼ਵਰ ਨੇ ਵਾਅਦਾ ਕੀਤਾ ਹੈ ਕਿ ਇੱਕ ਦਿਨ ਇੱਕ ਵੰਸ਼ ਜ਼ਖਮੀ ਜੇਤੂ ਆਵੇਗਾ ਜੋ ਆਪਣੇ ਤਰੀਕੇ ਨਾਲ ਦੁਸ਼ਟ ਨੂੰ ਹਰਾ ਦੇਵੇਗਾ, ਅਤੇ ਇਸ ਲਈ ਮਨੁੱਖਾਂ ਦੀ ਬੁਰਾਈ ਦੇ ਬਾਵਜੂਦ ਪਰਮੇਸ਼ਵਰ ਨੇ ਆਪਣੇ ਸੰਸਾਰ ਨੂੰ ਬਚਾਉਣ ਅਤੇ ਉਸ ਨੂੰ ਅਸ਼ੀਸ਼ ਦੇਣ ਦਾ ਦ੍ਰਿੜ ਸੰਕਲਪ ਲਿਆ ਹੈ। ਤਾਂ ਵੱਡਾ ਸਵਾਲ ਇਹ ਹੈ ਕਿ ਪਰਮੇਸ਼ਵਰ ਕੀ ਕਰਨ ਵਾਲਾ ਹੈ? ਅਗਲੀ ਕਹਾਣੀ ਅਗਲੀ ਕੜੀ ਇਸ ਦਾ ਉੱਤਰ ਦਿੰਦੀ ਹੈ, ਪਰ ਹੁਣ ਦੇ ਲਈ ਉਤਪਤ 1 ਤੋਂ 11 ਤੱਕ ਇਸੇ ਸਭ ਦੇ ਬਾਰੇ ਹੈ।